ਲੇਕਿਨ ਵੀਡੀਓ ਦੇ ਐਂਡ ਤੱਕ ਬਣੇ ਰਹੋ, ਕਿਉਂਕਿ ਲਾਸਟ ਵਾਲੇ ਜਿਹੜੇ ਦੋ ਤਿੰਨ ਪੀਸਿਸ ਹੋਣਗੇ ਨਾ, ਉਹ ਅਗੇਨ ਤੁਹਾਡਾ ਫਾਇਦਾ ਹੀ ਕਰਾਵਾਂਗੇ। ਗਲਾ ਔਰ ਪੂਰਾ ਥੱਲੇ ਤੱਕ ਭਰਿਆ ਹੋਇਆ ਇੱਕ ਲੁੱਕ ਆ। ਹਰ ਇੱਕ ਪੀਸ ਦਾ ਅਲੱਗ ਡਿਫਰੈਂਟ ਲੁੱਕ ਹੋਏਗੀ, ਸੇਮ ਨਹੀਂ ਹੋਏਗਾ। ਠੀਕ ਹੈ, ਵੈਰੀ ਬਿਊਟੀਫੁਲ, ਬਹੁਤ ਸੋਹਣਾ ਪੀਸ ਹੈ। ਠੀਕ ਹੈ ਜੀ, ਬੜਾ ਹੀ ਪਿਆਰਾ ਜਿਹਾ ਪੀਸ ਹੈ, ਬਹੁਤ ਸੋਹਣਾ। ਕਸਟਮਾਈਜ਼ ਕਰਵਾਉਣੇ ਆ। ਆ ਦੇਖੋ, ਠੀਕ ਹੈ, ਜੁੜੇ ਰਹੋ ਜੀ। ਹੈਪੀ ਸ਼ਾਪਿੰਗ ਵਿਦ ਅਸ ਜੀ। ਬਹੁਤ ਬਹੁਤ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗੇਨ ਨਿਊ ਵੀਡੀਓ ਲੈ ਕੇ ਆ ਗਏ ਹਾਂ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you. Again video thank you ਨਾਲ ਹੀ ਸਟਾਰਟ ਹੋਏਗੀ ਜੀ, ਕਿ ਤੁਸੀਂ ਸਾਰਿਆਂ ਨੇ ਸਾਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ ਹੈ ਤੇ ਤਾਂ ਹੀ ਅਸੀਂ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਉਂਦੇ ਹਾਂ, ਤਾਂ ਕਿ ਅਸੀਂ ਰੋਜ਼ ਨਵੀਂ ਵੀਡੀਓ ਪਾਏ, ਨਵੇਂ ਨਵੇਂ ਆਰਡਰ ਆ, ਨਵੇਂ ਨਵੇਂ ਸਾਡੇ ਨਾਲ ਕਸਟਮਰ ਜੁੜ ਰਹੇ ਨੇ ਔਰ ਬੜਾ ਵਧੀਆ ਲੱਗਦਾ। ਇਦਾਂ ਲੱਗਦਾ ਸਾਡੀ ਨਾ ਜਿੱਦਾਂ ਫੈਮਿਲੀ ਐਕਸਪੈਂਡ ਹੋ ਰਹੀ ਹੈ, ਇਦਾਂ ਲੱਗਦਾ ਹੈ, ਹਨਾ। ਤੇ ਜਿਹੜੀਆਂ ਪੁਰਾਣੀਆਂ ਵੀਡੀਓ ਸੀਗੀਆਂ, ਉਹਨਾਂ ਦੇ ਵਿੱਚ ਅਸੀਂ ਜ਼ਿਆਦਾ ਤੁਹਾਨੂੰ ਦਿਖਾਏ ਸੀਗੇ, ਕਲੀਅਰੈਂਸ ਸਟਾਕ ਆਪਣਾ ਦਿਖਾਇਆ ਸੀਗਾ। ਅੱਜ ਕੁਝ ਫਰੈਸ਼ ਸਟਾਕ ਵੀ ਦਿਖਾਉਂਗੀ, ਠੀਕ ਹੈ। ਕੋਸ਼ਿਸ਼ ਕਰਾਂਗੇ ਕਿ ਜਿਹੜਾ ਫਰੈਸ਼ ਸਟਾਕ ਆ, ਉਹ ਤੇ ਤੁਹਾਨੂੰ ਪਤਾ ਲੈਸ 'ਚ ਨਹੀਂ ਹੋਊਗਾ। ਫਰੈਸ਼ ਸਟਾਕ ਪ੍ਰਾਈਸਿਸ ਪਹਿਲਾਂ ਹੀ ਜੈਨੂਇਨ ਹੁੰਦੇ ਨੇ, ਬਹੁਤ ਜ਼ਿਆਦਾ ਵਧਾ ਚੜਾ ਕੇ ਨਹੀਂ ਲਾਈਦੇ। ਲੇਕਿਨ ਵੀਡੀਓ ਦੇ ਐਂਡ ਤੱਕ ਬਣੇ ਰਹੋ, ਕਿਉਂਕਿ ਲਾਸਟ ਵਾਲੇ ਜਿਹੜੇ ਦੋ ਤਿੰਨ ਪੀਸਿਸ ਹੋਣਗੇ ਨਾ, ਉਹ ਅਗੇਨ ਤੁਹਾਡਾ ਫਾਇਦਾ ਹੀ ਕਰਾਵਾਂਗੇ, ਠੀਕ ਹੈ। ਉਹ ਹੈ ਤੇ ਫਰੈਸ਼ ਸਟਾਕ ਹੀ ਹੈ, ਲੇਕਿਨ ਉਹ ਤੁਹਾਨੂੰ ਅੱਛੇ ਵਾਲੇ ਪ੍ਰਾਈਸ ਤੇ, ਲੈਸ ਵਾਲੇ ਪ੍ਰਾਈਸ ਦੇ ਉੱਪਰ ਤੁਹਾਨੂੰ ਦਵਾਂਗੇ, ਠੀਕ ਹੈ ਜੀ। ਸੋ ਕਰਦੇ ਹਾਂ ਸਟਾਰਟ। ਚਲੋ ਜੀ, ਅੱਛਾ, ਆਪਾਂ ਸਟਾਰਟ ਕਰ ਰਹੇ ਹਾਂ ਅੱਜ ਬਲੈਕ, ਠੀਕ ਹੈ। ਖੋਲ ਖੋਲ ਕੇ ਦਿਖਾਉਂਦੇ ਆ ਪੀਸ, ਇਦਾਂ ਨਹੀਂ ਪਤਾ ਲੱਗਦਾ। ਇਹ ਹੈਗਾ ਜੀ ਬਲੈਕ ਕਲਰ ਦਾ ਜਾਰਜਟ ਔਰ ਬਲੈਕ ਦੇ ਉੱਪਰ ਮਿਲਕੀ ਪੇਂਟ ਹੋਇਆ ਹੋਇਆ ਹੈ, ਠੀਕ ਹੈ। ਇਹਨੂੰ ਖੋਲ ਕੇ ਲਗਾ ਕੇ ਦਿਖਾਣੇ ਅਸੀਂ। ਔਰ ਇਹ ਨਾ ਸੈਮੀ ਜਾਰਜਟ ਹੁੰਦੀ ਹੈ, ਇਹ ਪਿਓਰ ਜਾਰਜਟ ਨਹੀਂ ਹੁੰਦੀ। ਉਹ ਅਸੀਂ ਹਰ ਵੀਡੀਓ 'ਚ ਬੋਲੀਦਾ ਹੈ, ਬਾਅਦ ਵਿੱਚ ਤੁਸੀਂ ਇਹਨੂੰ ਮਿਸਅੰਡਰਸਟੈਂਡ ਨਾ ਕਰੋ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਜਿਹੜੀ ਪਿਓਰ ਜਾਰਜਟ ਆ, ਉਹ ਇੰਨੇ ਪ੍ਰਾਈਸ 'ਚ ਨਹੀਂ ਆਂਦੀ। ਅਗਰ ਅਸੀਂ ਪਿਓਰ ਜਾਰਜਟ ਲਗਾਉਣ ਲੱਗ ਜਾਂਗੇ ਤੇ ਇੰਨੇ ਪ੍ਰਾਈਸ 'ਚ, ਜਿੰਨੇ 'ਚ ਤੁਹਾਨੂੰ ਫੁੱਲ ਸੂਟ ਮਿਲ ਰਿਹਾ, ਓਨੇ 'ਚ ਸਿਰਫ ਸ਼ਾਇਦ ਤੁਹਾਨੂੰ ਫੈਬਰਿਕ ਹੀ ਮਿਲੂਗਾ। ਪੂਰਾ ਹੀ ਖੋਲ ਕੇ ਏਦਾਂ ਹੀ ਦਿਖਾ ਦਿੰਨੇ ਆ। ਆਹ ਦੇਖੋ, ਠੀਕ ਹੈ ਜੀ, ਇਹ ਆਏਗਾ ਇਹਦਾ ਫਰੰਟ। ਕਿਉਂਕਿ ਪੂਰਾ ਖੁੱਲ ਗਿਆ, ਇਸ ਕਰਕੇ ਤੁਹਾਨੂੰ ਥੋੜਾ ਜਿਹਾ ਪਿਛਲਾ ਡਿਜ਼ਾਈਨ ਸ਼ਾਇਦ ਦਿਖੂਗਾ ਨਾਲ ਨਾਲ। ਆ ਦੇਖੋ, ਠੀਕ ਹੈ, ਇਹ ਆਏਗਾ ਫਰੰਟ, ਪੂਰਾ ਫੁੱਲ ਫਰੰਟ। ਤੇ ਲਾਗਿਓਂ ਵੀ ਦਿਖਾ ਰਹੀ ਹਾਂ ਤੁਹਾਨੂੰ। ਇਹਨੂੰ ਇੱਕ ਵਾਰੀ ਤੈਅ ਕਰ ਦਈਏ, ਸੋ ਤੁਹਾਨੂੰ ਇੱਕ ਵਾਰੀ ਐਗਜ਼ੈਕਟ ਪਿਕਚਰ ਦਿਖ ਜੇ ਸੂਟ ਦੀ ਨਾ। ਇਹ ਨਾ ਮਿਲਕੀ ਜਿਹੜਾ ਹੁੰਦਾ ਹੈ ਨਾ, ਇਹਦਾ ਬਸ ਦੋ ਤਿੰਨ ਚੀਜ਼ਾਂ ਦਾ ਧਿਆਨ ਰੱਖਣਾ ਹੁੰਦਾ ਹੈ, ਜਿਹੜਾ ਮਿਲਕੀ ਵਾਲਾ ਕੰਮ ਹੁੰਦਾ ਹੈ। ਐਦਾਂ ਨਹੀਂ ਹੈ ਕਿ ਤੁਹਾਨੂੰ ਸੂਟ ਦੇ ਦਈਏ ਤੇ ਬਾਅਦ ਵਿੱਚ ਤੁਹਾਨੂੰ ਦੱਸੀਏ ਨਾ ਕੁਝ ਇਹਦੇ ਬਾਰੇ, ਉਹ ਫਿਰ ਗਲਤ ਗੱਲ ਹੋ ਜਾਂਦੀ ਹੈ। ਆ ਦੇਖੋ, ਇਹਦਾ ਗਲਾ, ਹੈਵੀ ਗਲਾ, ਠੀਕ ਹੈ। ਇਹਨੂੰ ਨਾ ਅਸੀਂ ਸਿੱਧਾ ਪ੍ਰੈਸ ਨਹੀਂ ਕਰ ਸਕਦੇ, ਇਹਦੇ ਤੇ ਸਿੱਧੀ ਪ੍ਰੈਸ ਕਰੋਗੇ ਤੇ ਖਰਾਬ ਹੋ ਜਾਏਗਾ, ਠੀਕ ਹੈ। ਆ ਦੇਖੋ, ਗਲਾ ਔਰ ਪੂਰਾ ਥੱਲੇ ਤੱਕ ਭਰਿਆ ਹੋਇਆ ਹੈ, ਬਹੁਤ ਸੋਹਣਾ ਪੀਸ ਹੈ ਜੀ ਇਹ, ਠੀਕ ਹੈ। ਆ ਦੇਖੋ, ਬਹੁਤ ਪਿਆਰਾ ਪੀਸ ਹੈ ਔਰ ਨਾ ਇਹਦੇ ਥੱਲੇ ਤੱਕ ਐਦਾਂ ਹੈ ਔਰ ਘੇਰੇ ਉੱਤੇ ਇਦਾਂ ਲਾਈਨਸ ਵਾਲਾ ਪੈਨਲ ਆ ਜਾਏਗਾ। ਆ ਦੇਖੋ, ਆ ਉੱਪਰ ਵਾਲਾ, ਆ ਜਿਹੜੀ ਦਿਖ ਰਹੀ ਹੈ ਤੁਹਾਨੂੰ, ਦਿਖ ਰਹੀ ਹੈ ਬੈਕ, ਉਹ ਵੀ ਦਿਖਾ ਦਿੰਦੇ ਆ ਤੁਹਾਨੂੰ, ਠੀਕ ਹੈ ਜੀ। ਤੇ ਆ ਜਿਹੜੀ ਚੀਜ਼ ਹੈ, ਇਹ ਦਿਖ ਰਹੀ ਹੈ ਤੁਹਾਨੂੰ ਬੈਕ, ਇਹ ਬੈਕ ਤੇ ਆ ਜਾਏਗਾ। ਫਰੰਟ ਪੂਰਾ ਕਵਰਡ ਹੈ, ਬੈਕ ਬਣੀ ਹੋਈ ਹੈ, ਠੀਕ ਹੈ ਜੀ। ਤੇ ਇਹ ਬਾਹਾਂ ਬਣੀਆਂ ਹੋਈਆਂ, ਆ ਦੇਖੋ, ਬਿਊਟੀਫੁਲ ਵਰਕ, ਇਹ ਬਾਹਾਂ ਬਣੀਆਂ ਹੋਈਆਂ, ਠੀਕ ਹੈ। ਅੱਛਾ, ਆਹ ਸੂਟਸ ਦਾ ਨਾ ਇਦਾਂ ਹੁੰਦਾ ਹੈ, ਦੇਖੋ ਆ ਕਿਤੇ ਨਾ ਕਿਤੇ ਨਾ ਜਿੱਦਾਂ, ਕਿਉਂਕਿ ਜਦੋਂ ਅਸੀਂ ਪੇਂਟ ਦਾ ਹੈ ਚਾਹੇ ਸਾਈਡ ਤੇ ਹੈ, ਪਰ ਦਿਖਾ ਦੇਈਦਾ ਪਹਿਲਾਂ ਐਦਾਂ ਦਾ। ਅਗਰ ਕੁਝ ਵੀ ਲੱਗਾ ਹੋਇਆ ਨਾ, ਇਦਾਂ ਨਹੀਂ ਹੈ ਕਿ ਇਹ ਉਤਰੇਗਾ ਨਹੀਂ, ਇਹ ਆਰਾਮ ਨਾਲ ਉਤਰ ਜਾਂਦਾ ਹੈ, ਪੈਟਰੋਲ ਨਾਲ ਉਤਰ ਜਾਂਦਾ ਹੈ। ਕਿਉਂਕਿ ਵੈਸੇ ਵੀ ਅਸੀਂ ਬੋਲਦੇ ਹੁੰਦੇ ਆ ਕਿ ਜਿਹੜੇ ਸਾਡੇ ਆ ਸੂਟਸ ਹੁੰਦੇ ਨੇ, ਇਹਨਾਂ ਨੂੰ ਤੁਸੀਂ ਪਹਿਲਾਂ ਡਰਾਈ ਕਲੀਨ ਕਰਵਾਓ, ਤੇ ਫਿਰ ਡਰਾਈ ਕਲੀਨ ਦੇ ਵਿੱਚ ਤੁਹਾਨੂੰ ਪਤਾ ਇਦਾਂ ਦਾ ਕੋਈ ਦਾਗ ਵੈਸੇ ਹੀ ਨਹੀਂ ਰਹਿੰਦਾ, ਠੀਕ ਹੈ। ਔਰ ਆ ਦੁਪੱਟਾ ਹੈ ਜੀ ਉਹਦੇ ਨਾਲ, ਬਹੁਤ ਸੋਹਣਾ ਚੈੱਕ ਟੈਬੀ, ਖੁੱਲਾ ਡੁੱਲਾ, 2.5 ਮੀਟਰ। ਇਸ ਦੁਪੱਟੇ ਨੂੰ ਦੇਖੋ ਤੁਸੀਂ, ਸਿੰਪਲ ਅਗਰ ਵਾਈਟ ਕਲਰ ਦਾ ਜਾਰਜਟ ਸੂਟ ਵੀ, ਜਿੱਦਾਂ ਕਈਆਂ ਨੂੰ ਸ਼ੌਕ ਹੁੰਦਾ, ਵੇਅਰ ਕਰਦੇ ਹੋ ਨਾ, ਤੇ ਉਹਦੇ ਨਾਲ ਵੀ ਚੱਲ ਜਾਣਾ ਆ, ਪਲੇਨ ਬਲੈਕ ਸੂਟ ਨਾਲ ਵੀ ਚੱਲ ਜਾਣਾ ਆ। ਆਹ ਦੇਖੋ, ਠੀਕ ਹੈ, ਖੁੱਲਾ ਡੁੱਲਾ 2.5 ਮੀਟਰ ਦੁਪੱਟਾ, ਵੈਰੀ ਬਿਊਟੀਫੁਲ, ਠੀਕ ਹੈ। ਬਹੁਤ ਸੋਹਣਾ ਟਾਈ ਐਂਡ ਡਾਈ ਦੇ ਇਹਨੂੰ ਇਫੈਕਟ ਦਿੱਤਾ ਹੋਇਆ ਔਰ ਸਾਰੇ ਦੁਪੱਟੇ ਦੇ ਵਿੱਚ ਐਦਾਂ ਮਿਲਕੀ ਦੇ ਨਾਲ ਇਹਨੂੰ ਕਵਰ ਕੀਤਾ ਹੋਇਆ ਜੀ, ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਤੁਹਾਨੂੰ ਦੱਸ ਦਿੰਨੇ ਅਸੀਂ। ਇਹ ਜਿੱਦਾਂ ਫਰੈਸ਼ ਸਟਾਕ ਹੀ ਆ, ਸਾਰਾ ਖੁੱਲ ਗਿਆ ਸੀ ਨਾ ਪੀਸ। ਤੇ ਇਹ ਤੁਹਾਨੂੰ ਪੈਣਾ ਜੇ 2700 ਦਾ, ਠੀਕ ਹੈ ਜੀ। ਇਹ ਸੂਟ ਪਏਗਾ ਤੁਹਾਨੂੰ 2700 ਦਾ ਸਿਰਫ, ਠੀਕ ਹੈ। ਹੁਣ ਅਗਲਾ ਪੀਸ ਆ, ਇਹ ਉਹਦੇ ਤੇ ਸਿਰਫ ਮਿਲਕੀ ਦਾ ਕੰਮ ਸੀਗਾ। ਹੁਣ ਜਿਹੜਾ ਆਹ ਵਾਲਾ ਪੀਸ ਆ, ਇਹਦੇ ਉੱਪਰ ਮਿਲਕੀ ਪਲੱਸ ਸਕਰੀਨ ਮਿਲੇਗੀ ਤੁਹਾਨੂੰ, ਠੀਕ ਹੈ। ਮਿਲਕੀ ਪਲੱਸ ਸਕਰੀਨ ਦਾ ਕੰਮ ਮਿਲੇਗਾ, ਠੀਕ ਹੈ ਜੀ। ਇਹ ਵੀ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਅਸੀਂ। ਇਹ ਵੀ ਪੀਸ ਬਹੁਤ ਸੋਹਣਾ ਹੈ ਜੀ। ਇਹ ਵੀ ਸੈਮੀ ਜਾਰਜਟ, ਠੀਕ ਹੈ, ਲੇਕਿਨ ਚੁਭਣ ਵਾਲੀ ਨਹੀਂ ਹੈਗੀ, ਬੜੀ ਸੂਦਿੰਗ ਜੀ, ਬੜੀ ਪਿਆਰੀ ਜੀ ਜਾਰਜਟ ਹੈ, ਹਲਕੀ ਜੀ, ਐਵੇਂ ਚੁਭਣ ਜੀ ਵਾਲੀ ਨਹੀਂ। ਆ ਦੇਖੋ, ਐਦਾਂ ਆਏਗਾ, ਵੈਰੀ ਬਿਊਟੀਫੁਲ ਪੀਸ, ਠੀਕ ਹੈ। ਆ ਡਿਜ਼ਾਈਨਿੰਗ ਤੁਹਾਨੂੰ ਪੂਰੀ ਦਿਖ ਰਹੀ ਹੋਏਗੀ, ਠੀਕ ਹੈ। ਤੁਹਾਨੂੰ ਲਾ ਕੇ ਉਹ ਦਿਖਾ ਰਹੇ ਹਾਂ। ਦੇਖੋ, ਆ ਦੇਖੋ, ਗਲੇ ਦੇ ਵਿੱਚ ਪੂਰਾ ਐਦਾਂ ਮਿਲਕੀ ਦੇ ਨਾਲ ਕਵਰ ਕੀਤਾ ਹੋਇਆ ਹੈ। ਵਿੱਚ ਚਾਹੇ ਤੁਸੀਂ ਇਹਦੇ ਚ ਲੇਸ ਨਾਲ ਡਿਟੇਲਿੰਗ ਕਰਵਾ ਲਓ ਜਾਂ ਅਦਰਵਾਈਜ਼ ਤੁਸੀਂ ਚਾਹੇ ਬਟਨਸ ਕਰਵਾ ਲਓ ਹੈਂਗਿੰਗ, ਹਨਾ, ਉਹ ਵੀ ਅੱਛੇ ਲੱਗਦੇ ਆ। ਦੇਖੋ, ਵੈਰੀ ਬਿਊਟੀਫੁਲ ਪੀਸ ਦੇਖੋ, ਠੀਕ ਹੈ ਜੀ। ਆ ਪੂਰਾ ਨੀਚੇ ਘੇਰੇ ਤੱਕ ਆਏਗਾ, ਖੁੱਲਾ ਲੰਬਾ, ਬੰਦਾ ਆਰਾਮ ਨਾਲ ਇਹਨੂੰ ਪਾ ਸਕਦਾ ਹੈ। ਕੋਈ ਇਦਾਂ ਨਹੀਂ ਹੈਗਾ ਵੀ ਇਹਦਾ ਲੈਂਥ ਦਾ ਇਸ਼ੂ ਆਏਗਾ ਜਾਂ ਕਿੱਦਾਂ, ਠੀਕ ਹੈ। ਉਹ ਫਰੰਟ ਸੀਗੀ ਤੇ ਆ ਦੇਖੋ, this is back, ਠੀਕ ਹੈ ਜੀ। ਆ ਜਾਏਗਾ ਏਦਾਂ ਬੈਕ ਤੇ। ਔਰ ਇਹਦੀਆਂ ਬਾਵਾਂ ਵੀ ਬਣੀਆਂ ਹੋਈਆਂ, ਉਹ ਵੀ ਦਿਖਾ ਦਿੰਨੇ ਆ। ਤੇ ਬਾਟਮ ਜਿਹੜੀ ਇਹਦੀ ਉਹ ਪਲੇਨ ਆ, ਇਹ ਬਾਵਾਂ ਹੈ, ਠੀਕ ਹੈ। ਬਾਟਮ ਇਹਦੀ ਪਲੇਨ ਆ, ਕਿਉਂਕਿ ਅਗਰ ਬਾਟਮ ਵੀ ਭਰ ਦਾਂਗੇ ਨਾ ਤੇ ਫਿਰ ਉਹ ਸਮ ਟਾਈਮ ਜਿਹੜੀ ਡਿਜ਼ਾਈਨਿੰਗ ਹੈ ਨਾ, ਉਹ ਹੌਚ ਪੌਚ ਜਿਹੇ ਚ ਹੋ ਕੇ ਹਾਈਡ ਹੋ ਜਾਂਦੀ, ਪਤਾ ਹੀ ਨਹੀਂ ਲੱਗਦਾ ਕਿੱਥੇ ਡਿਜ਼ਾਈਨ ਹੈ ਤੇ ਕਿੱਥੇ ਨਹੀਂ, ਠੀਕ ਹੈ। ਔਰ ਉਹੀ ਤੁਹਾਨੂੰ ਦੱਸਿਆ ਅੱਗੇ ਵੀ, ਜਿੱਦਾਂ ਜਾਰਜਟ ਦੇ ਸੂਟਸ ਨਾਲ ਕੋਸ਼ਿਸ਼ ਕਰੀਦੀ ਹੈ ਕਿ ਜਿਹੜਾ ਦੁਪੱਟਾ ਵੀ ਆ ਉਹ ਵੀ ਜਾਰਜਟ ਹੀ ਲੱਗੇ, ਕਿਉਂਕਿ ਡਾਈ ਕਰਵਾਉਣ ਲੱਗਿਆ ਨਾ ਕਲਰ ਦੇ ਵਿੱਚ ਫਿਰ ਉਹ ਆ ਜਾਂਦੀ ਹੈ, ਵੈਰੀ ਕਰਨ ਲੱਗ ਜਾਂਦਾ ਕਲਰ, ਥੋੜਾ ਅਲੱਗ ਦਿਖਣ ਲੱਗ ਜਾਂਦਾ ਹੈ। ਇਹ ਪ੍ਰੋਬਲਮ ਆਈ ਸੀਗੀ ਤੇ ਹੁਣ ਕੋਸ਼ਿਸ਼ ਇਹੀ ਕਿ ਜਾਰਜਟ ਦੇ ਸੂਟਾਂ ਨਾਲ ਜਾਰਜਟ ਦਾ ਦੁਪੱਟਾ ਹੀ ਲਗਾਇਆ ਜਾਏ, ਠੀਕ ਹੈ। ਪੂਰੇ ਦੁਪੱਟੇ ਦੇ ਵਿੱਚ ਐਦਾਂ ਮਿਲਕੀ ਦਾ ਕੰਮ ਆਏਗਾ ਔਰ ਸਾਈਡਸ ਦੇ ਉੱਪਰ ਆਹ ਵਾਲਾ ਬਾਰਡਰ ਆ ਜਾਏਗਾ, ਠੀਕ ਹੈ ਜੀ। ਦੁਪੱਟਾ ਉਹੀ ਖੁੱਲਾ ਡੁੱਲਾ ਪੂਰਾ 2.5 ਮੀਟਰ, ਸਾਰੇ ਸਾਈਡਸ ਤੇ ਸਕਰੀਨ ਦਾ ਬਾਰਡਰ, ਠੀਕ ਹੈ, ਔਰ ਉਹਦੇ ਵਿੱਚ ਮਿਲਕੀ ਦਾ ਕੰਮ, ਠੀਕ ਹੈ ਜੀ। ਬਹੁਤ ਸੋਹਣਾ ਪੀਸ ਹੈ ਵੀ। ਇਹਦਾ ਵੀ ਤੁਹਾਨੂੰ ਪ੍ਰਾਈਸ ਦੱਸ ਦਿੰਨੇ ਆ। ਇਹ ਤੁਹਾਨੂੰ ਪੈਣਾ ਜੀ 2700 ਦਾ, 2790 ਹੈ ਬਟ ਆਪਾਂ ਰਾਉਂਡ ਕਰ ਦਿੰਨੇ ਆ, 2700 ਦਾ ਪਏਗਾ ਤੁਹਾਨੂੰ ਇਹ, ਠੀਕ ਹੈ ਜੀ। ਤੇ ਨੈਕਸਟ ਪੀਸ ਹੈ ਹੁਣ। ਅੱਛਾ, ਉਹ ਜਿਹੜਾ ਕਲਰ ਸੀਗਾ ਉਹ ਹੈਗਾ ਲਾਈਟ, ਬਹੁਤ ਲਾਈਟ ਲੈਵੈਂਡਰ ਕਲਰ ਤੇ ਮੌਵ ਕਲਰ ਦਾ ਮਿਕਸਚਰ ਜਿਹਾ, ਪਿਆਜੀ ਕਲਰ, ਹਾਂ, ਲਾਈਟ ਅਨੀਅਨ ਪਿਆਜੀ ਜਿਹਾ ਕਲਰ ਹੁੰਦਾ ਨਾ, ਅਨੀਅਨ ਕਲਰ, ਇਹ ਉਹ ਵਾਲਾ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ। ਇਹ ਬੜਾ ਹੀ ਪਿਆਰਾ ਜਿਹਾ ਕਲਰ ਆ, ਦੇਖੋ, ਠੀਕ ਹੈ। This is a lemon yellow colour, ਅੱਖਾਂ ਨੂੰ ਪੈਣ ਵਾਲਾ ਨਹੀਂ, ਬੜਾ ਹੀ ਸੂਦਿੰਗ ਜਿਹਾ। ਇਹ ਵੀ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ। ਇਹਦੇ ਉੱਪਰ ਕੀ ਹੈ? ਇਹਦੇ ਉੱਪਰ ਅਸੀਂ ਐਮਬ੍ਰੋਇਡਰੀ ਦੇ ਨਾਲ ਹਾਈਲਾਈਟਸ ਕੀਤੀਆਂ ਹੋਈਆਂ ਨੇ, ਠੀਕ ਹੈ। ਇਹ ਵੀ ਹੈਗਾ ਸਕਰੀਨ ਪਲੱਸ ਐਮਬ੍ਰੋਇਡਰੀ ਹਾਈਲਾਈਟਸ, ਠੀਕ ਹੈ ਜੀ। ਇਹਦਾ ਵੀ ਆਪਣਾ ਹੀ ਇੱਕ ਲੁੱਕ ਆ, ਹਰ ਇੱਕ ਪੀਸ ਦਾ ਅਲੱਗ ਡਿਫਰੈਂਟ ਲੁੱਕ ਹੋਏਗੀ, ਸੇਮ ਨਹੀਂ ਹੋਏਗਾ। ਆ ਦੇਖੋ, ਠੀਕ ਹੈ, ਵੈਰੀ ਬਿਊਟੀਫੁਲ ਪੀਸ, ਖੁੱਲਾ ਡੁੱਲਾ ਬਣੇਗਾ ਇਹ ਵੀ, ਸੈਮੀ ਜਾਰਜਟ। ਇਹ ਗਲੇ ਉੱਪਰ ਆ ਜਾਏਗਾ ਪੈਨਲ, ਠੀਕ ਹੈ। ਬਾਕੀ ਆ ਦੇਖੋ, ਆ ਦੇਖੋ, ਠੀਕ ਹੈ ਜੀ। ਆ ਪੂਰਾ ਫਰੰਟ ਹੈ ਇਹਦਾ ਔਰ ਇਹਦੀ ਬਾਟਮ ਜਿਹੜੀ ਆ, ਆਹ ਵਾਲੀ ਆਏਗੀ, ਛੋਟੇ ਛੋਟੇ ਜਿਹੜੇ ਬੂਟੇ ਜਿਹੇ ਬਣੇ ਹੋਏ, ਠੀਕ ਹੈ। ਇਹ ਆ ਜਾਏਗੀ ਬਾਟਮ ਔਰ ਇਹਦੀ ਬੈਕ ਤੇ ਵੀ ਹੈਗਾ ਕੰਮ, ਉਹ ਵੀ ਦਿਖਾ ਦਿੰਦੇ ਹਾਂ ਅਸੀਂ ਤੁਹਾਨੂੰ।
ਬੈਕ ਤੇ ਆਏਗਾ ਇਦਾਂ, ਠੀਕ ਹੈ? ਆਹ ਵਾਲੇ ਫਲਾਵਰਸ ਜਿਹੜੇ ਆ ਬੈਕ ਤੇ ਆ ਜਾਣਗੇ। ਤੇ ਇਹਦਾ ਵੀ ਦੁਪੱਟਾ ਵੀ ਦਿਖਾਉਣੇ ਆ ਤੁਹਾਨੂੰ। ਇਹਦੇ ਉੱਪਰ ਅਸੀਂ ਐਮਬ੍ਰੋਇਡਰੀ, ਉਹ ਤੁਹਾਨੂੰ ਐਮਬ੍ਰੋਇਡਰੀ ਵਾਲੀਆਂ ਹਾਈਲਾਈਟਸ ਦਿਖਾਈਆਂ ਅਸੀਂ, ਉਹ ਨਹੀਂ ਮੈਂ ਦਿਖਾਈਆਂ ਸ਼ਾਇਦ, ਹਨਾ? ਉਹ ਤੁਹਾਨੂੰ ਥੋੜਾ ਲਾਗਿਓਂ ਦਿਖਾ ਰਹੀ ਹਾਂ ਮੈਂ, ਉਹ ਮੈਨੂੰ ਭੁੱਲ ਗਿਆ ਦਿਖਾਣਾ। ਉਹ ਦਿਖਾਉਂਦੇ ਆ ਐਮਬ੍ਰੋਇਡਰੀ ਦੀਆਂ ਹਾਈਲਾਈਟਸ। ਆਹ ਦੇਖੋ, ਇਹ ਲਾਗੇ ਵੀ ਪਤਾ ਲੱਗਣੀ ਹੈ। ਆਹ ਦੇਖੋ, ਠੀਕ ਹੈ ਜੀ, ਆਹ ਦੇਖੋ, ਆਹ ਜਿਹੜਾ ਗੋਲਡਨ ਗੋਲਡਨ ਦਿਖ ਰਿਹਾ, ਇਹ ਐਮਬ੍ਰੋਇਡਰੀ ਦੇ ਨਾਲ ਇਹਨੂੰ ਹਾਈਲਾਈਟ ਕੀਤਾ ਹੋਇਆ ਹੈ, ਫਰੰਟ ਤੇ ਹੈ ਬਸ, ਠੀਕ ਹੈ। ਔਰ ਦੁਪੱਟੇ ਦੇ ਉੱਪਰ ਪੂਰਾ ਦੁਪੱਟਾ ਐਦਾਂ ਹੀ ਸਕਰੀਨ ਦੇ ਨਾਲ ਕਵਰ ਹੈ ਔਰ ਸਾਈਡ ਉੱਪਰ ਉਹਨੂੰ ਆਪਾਂ ਕਲਰ ਕਰਤਾ ਹੈ। ਇਹ ਲੱਗ ਰਿਹਾ, it looks like a lace, ਲੇਸ ਲੱਗ ਰਹੀ ਹੈ, ਬਟ ਇਹਨੂੰ ਅਸੀਂ ਕਲਰ ਕੀਤਾ, ਲਾਗਿਓਂ ਦਿਖਾ ਰਹੀ ਹਾਂ। ਆਹ ਦੇਖੋ, ਖੁੱਲਾ ਡੁੱਲਾ ਦੁਪੱਟਾ, ਪੂਰੇ ਦੁਪੱਟੇ ਉੱਪਰ ਸਕਰੀਨ ਔਰ ਆਹ ਦੇਖੋ, ਠੀਕ ਹੈ, ਮਸਟਰਡ ਯੈਲੋ ਜਿਹੇ ਕਲਰ ਦੇ ਨਾਲ ਅਸੀਂ ਇਹਨੂੰ ਦੇਤਾ ਕਿ ਤੁਹਾਨੂੰ ਲਾਈਨ ਔਰ ਸੌਰੀ ਟੇਪਿੰਗ ਜਾਂ ਕੋਈ ਲੇਸ ਲਗਵਾਉਣ ਦੀ ਜ਼ਰੂਰਤ ਨਾ ਪਏ, ਠੀਕ ਹੈ। ਔਰ ਇਹ ਸੂਟ ਤੁਹਾਨੂੰ ਕਾਸਟ ਕਰੇਗਾ ਜੇ 2800 ਦਾ, ਕਿਉਂਕਿ ਇਹਦੇ ਉੱਪਰ ਐਮਬ੍ਰੋਇਡਰੀ ਦੀਆਂ ਹਾਈਲਾਈਟਸ ਵੀ ਹੈਗੀਆਂ। ਸਭ ਦਾ ਫੇਵਰੇਟ ਲਾਈਨਿੰਗ ਵਾਲਾ georgette with multi block, golden block and with colourful multi block। ਬਹੁਤ ਸੋਹਣਾ ਪੀਸ ਖੋਲ ਕੇ ਦਿਖਾ ਰਹੇ ਹਾਂ ਜੀ ਤੁਹਾਨੂੰ। ਇਹਦੀ ਤੇ ਗਰੰਟੀ ਹੈ ਕਿ ਜਿੰਨੀ ਵਾਰੀ ਵੀ ਅਸੀਂ ਇਹਨੂੰ ਮਤਲਬ ਕਸਟਮਰਸ ਨੂੰ ਦਿਖਾਇਆ ਹੈ, ਵੀਡੀਓ ਪੈਂਦੇ ਸਾਰ ਸਭ ਤੋਂ ਪਹਿਲਾਂ ਇਹ ਪੀਸ ਨਿਕਲਦੇ। ਔਰ ਜਾਂਦੇ ਵੀ ਕਿੱਥੇ? ਇੰਡੀਆ ਤੋਂ ਬਾਹਰ ਹੀ ਜਾਂਦੇ ਆ, ਕਿਉਂਕਿ ਉਹਨਾਂ ਨੂੰ ਬਹੁਤ ਪਸੰਦ ਆਉਂਦੇ ਆ ਇਹ ਵਾਲੇ। ਜਿਹੜੇ ਸਾਡੇ ਬਾਹਰ ਪਿਆਰੇ ਪਿਆਰੇ ਕਸਟਮਰਸ ਬੈਠੇ ਸਾਡੇ ਤੋਂ ਦੂਰ, ਠੀਕ ਹੈ ਜੀ, ਇਹ ਉਹਨਾਂ ਨੂੰ ਬੜੇ ਪਸੰਦ ਆਉਂਦੇ ਆ। ਤੇ ਆਹ ਦੇਖੋ, ਇਹ ਆਏਗਾ ਇਹਦਾ ਇਦਾਂ ਫਰੰਟ। ਇੱਕ ਮਿੰਟ, ਇਹਨੂੰ ਨਾ ਖੋਲਣਾ ਬੜਾ ਔਖਾ ਹੈ ਸੂਟ ਨੂੰ, ਇਕੱਲੇ ਹੈਂਡਲ ਕਰਨਾ ਔਖਾ ਹੋ ਜਾਂਦਾ ਹੈ। ਠੀਕ ਹੈ ਜੀ, ਇਹ ਦੇਖੋ, ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਆਹ ਦੇਖੋ ਜੀ, ਇਹ ਐਦਾਂ ਆਏਗਾ। ਇਹਦਾ ਪੂਰਾ ਆ ਫਰੰਟ ਦੇਖੋ, ਐਦਾਂ ਭਰਿਆ ਹੋਇਆ ਹੈ, ਲਾਗੇ ਵੀ ਦਿਖਾ ਰਹੀ ਹਾਂ। ਆ ਦੇਖੋ, ਆ ਸਾਰਾ ਆ ਜਿਹੜੀ ਸੈਂਟਰ ਵਾਲੇ ਫਲਾਵਰ ਜੇ ਔਰੇਂਜ ਜੇ, ਇਹ ਪੂਰੇ ਸੈਂਟਰ ਪੈਨਲ ਚ ਆਉਣੇ ਆ, ਠੀਕ ਹੈ। ਆਹ ਵਾਲੀ ਜਿਹੜੀ ਚੀਜ਼ ਹੈ, ਆਹ ਜਿਹੜੀ ਚੀਜ਼ ਗੋਲਡਨ, ਸੌਰੀ, ਇਹ ਸੈਂਟਰ ਪੈਨਲ ਚ ਆਏਗੀ ਔਰ ਆ ਜਿਹੜੇ ਕਲਰਫੁਲ ਫਲਾਵਰਸ ਆ, ਇਹ ਸਾਈਡ ਤੇ ਆ ਜਾਣਗੇ। ਆ ਦੇਖੋ, ਠੀਕ ਹੈ, ਬਹੁਤ ਸੋਹਣਾ ਪੀਸ ਹੈ। ਫੁੱਲ ਲੈਂਥ ਵਾਲਾ ਬੰਦਾ ਇਹਨੂੰ ਬਣਾ ਸਕਦਾ ਪੂਰਾ। ਦੇਖੋ, ਥੱਲੇ ਬਾਰਡਰ ਹੈ, ਵਿੱਚ ਫਲਾਵਰਸ ਨੇ, ਫਿਰ ਥੱਲੇ ਗੋਲਡਨ ਬਾਰਡਰ ਦਿੱਤਾ ਹੋਇਆ, ਠੀਕ ਹੈ। ਖੁੱਲ ਗਿਆ ਪੂਰਾ। ਤੇ ਇਹ ਜਿਹੜਾ ਹੈਗਾ, ਇਹ ਆਏਗਾ ਬਾਟਮ ਤੇ, ਬਿਊਟੀਫੁਲ ਬਲੌਕ। ਤੇ ਇਹਦੇ ਚ ਦੇਖੋ, ਤੁਹਾਨੂੰ ਲਾਈਨਸ ਦਿਖ ਰਹੀਆਂ ਹੋਣਗੀਆਂ। ਇਹ ਫੈਬਰਿਕ ਹੈਗਾ ਲਾਈਨਸ ਵਾਲਾ, ਲਾਈਨਸ ਵਾਲੀ ਜਾਰਜਟ ਆ ਸੈਲਫ ਦੇ ਵਿੱਚ, ਠੀਕ ਹੈ ਜੀ। ਤੇ ਐਦਾਂ ਹੀ ਇਹਦੀ ਬੈਕ ਵੀ ਬਣੀ ਹੋਈ ਹੈ, ਠੀਕ ਹੈ। ਆ ਇਹਦੀ ਬੈਕ ਤੇ ਆਏਗਾ ਵਾਲਾ ਕੰਮ। ਕਲਰ ਕੰਬੀਨੇਸ਼ਨ ਬਹੁਤ ਸਮਾਰਟ ਜਿਹਾ ਯੂਜ਼ ਕੀਤਾ ਹੋਇਆ, ਦੇਖੋ, this is back, ਠੀਕ ਹੈ। ਇਦਾਂ ਹੀ ਇਹਦੀਆਂ ਬਾਹਾਂ ਵੀ ਬਣੀਆਂ ਹੋਈਆਂ, ਠੀਕ ਹੈ ਜੀ। ਤੇ ਹੁਣ ਇਹਦਾ ਦੁਪੱਟਾ ਵੀ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ। ਸੇਮ ਜਾਰਜਟ ਦੁਪੱਟਾ, ਖੁੱਲਾ ਡੁੱਲਾ 2.5 ਮੀਟਰ। ਆ ਦੇਖੋ, ਬਹੁਤ ਪਿਆਰਾ। ਅੱਛਾ, ਜਾਰਜਟ ਹੈ ਨਾ ਜਿਹੜੀ, ਇਹ ਸਿਰਾਂ ਤੇ ਟਿਕ ਜਾਂਦੀ ਹੈ। ਟੈਬੀ ਜਿਹੜੀ ਹੈ ਉਹ ਨਹੀਂ ਟਿਕਦੀ, ਕਿਉਂਕਿ ਦੇਖੋ, ਝੂਠ ਬੋਲ ਕੇ ਆਪਾਂ ਕੱਢਦੇ ਨਹੀਂ। ਮੈਨੂੰ ਕਸਟਮਰਸ ਜਿੱਦਾਂ ਸੂਟ ਲੈਂਦੇ ਨੇ ਤੇ ਉਹ ਪੁੱਛਦੇ ਨੇ ਕਿ ਟੈਬੀ ਸਿਰਾਂ ਤੇ ਟਿਕ ਜੇਗੀ? ਮੈਂ ਝੂਠ ਬੋਲਦਾ, ਹਾਂਜੀ ਟਿਕ ਜੇਗੀ, ਤੇ ਬਾਅਦ ਵਿੱਚ ਟਿਕੇ ਨਾ, ਉਹ ਕੰਮ ਸਾਨੂੰ ਚੰਗਾ ਨਹੀਂ ਲੱਗਦਾ। ਝੂਠ ਬੋਲ ਕੇ ਸੂਟ ਸੇਲ ਨਹੀਂ ਕਰੀਦੇ, ਠੀਕ ਹੈ। ਆ ਦੇਖੋ, ਵੈਰੀ ਬਿਊਟੀਫੁਲ ਪੀਸ, ਠੀਕ ਹੈ, ਵਿਦ ਬਿਊਟੀਫੁਲ ਬਲੌਕ ਔਰ ਸਾਈਡਸ ਦੇ ਉੱਪਰ ਇਦਾਂ ਇਹਨੂੰ ਕਵਰ ਕੀਤਾ ਹੋਇਆ। ਆ ਦੇਖੋ, ਬਹੁਤ ਸੋਹਣਾ ਪੀਸ ਹੈ। ਦੇਖੋ, ਲਾਈਨਿੰਗ ਲਾਈਨਿੰਗ ਦਿਖ ਰਹੀ ਹੋਣੀ ਹੈ ਪੂਰੇ। ਦੁਪੱਟਾ ਵੀ ਇਦਾਂ ਹੀ ਹੈ, ਲਾਈਨਿੰਗ ਵਾਲੀ ਜਾਰਜਟ, ਔਰ ਪੂਰੀ ਸ਼ਰਟ ਤੇ ਵੀ ਲਾਈਨਿੰਗ ਵਾਲੀ ਜਾਰਜਟ ਆ, ਪਲੇਨ ਨਹੀਂ ਹੈਗੀ। ਇਹ ਹੈਗਾ ਜੇ 3000 ਦਾ, ਤੁਹਾਨੂੰ ਕਾਸਟ ਕਰੇਗਾ 2900 ਦਾ, ਠੀਕ ਹੈ। 3000 ਦਾ ਸੂਟ ਆ, ਤੁਹਾਨੂੰ ਕਾਸਟ ਕਰਨਾ ਜੇ 2900 ਦਾ, ਠੀਕ ਹੈ। ਤੇ ਇਹ ਬਹੁਤ ਹੀ ਅਲੱਗ ਜੀ ਚੀਜ਼ ਹੈ, ਬਹੁਤ ਬਿਊਟੀਫੁਲ ਪੀਸ ਹੈ। ਆ ਦੇਖੋ, ਤੁਹਾਨੂੰ ਥੋੜਾ ਲਾਗੇ ਦਿਖਾ ਰਹੇ ਹਾਂ। This is paint, free hand paint ਹੁੰਦਾ ਨਾ ਇਹ, ਵਿਦਆਊਟ ਐਨੀ ਛਾਪਾ ਐਂਡ ਆਲ। ਬਸ ਪੇਂਟ ਦਾ ਬ੍ਰਸ਼ ਫੜਿਆ ਔਰ ਫ੍ਰੀ ਚਲਾਉਣਾ ਸ਼ੁਰੂ ਕਰਤਾ, ਫ੍ਰੀ ਹੈਂਡ ਪੇਂਟ, ਠੀਕ ਹੈ। ਇਹ ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਕਲਰ ਬੜਾ ਪਿਆਰਾ ਹੈ, ਗਾਜਰੀ ਜਿਹਾ ਕਲਰ ਆ, ਬਹੁਤ ਸੋਹਣਾ ਜਿਹਾ ਕਲਰ ਆ, ਠੀਕ ਹੈ। ਇਹ ਹੈਗਾ ਜੀ ਪੇਂਟ। ਆ ਦੇਖੋ, ਇੱਦਾਂ ਆਏਗਾ ਇਹ। ਗਲੇ ਉੱਪਰ ਕੁਝ ਨਹੀਂ ਹੈਗਾ, ਸਿਰਫ ਘੇਰੇ ਦੇ ਉੱਪਰ ਇੱਦਾਂ ਆਏਗਾ ਇਹ, ਠੀਕ ਹੈ। ਉਹ ਵੀ ਸਾਈਡ ਜੇ ਤੇ ਜਾਏਗਾ ਇੱਦਾਂ ਨਾ, ਆ ਉੱਪਰ ਨੂੰ ਆ ਜਾਏਗੀ ਆ ਚੀਜ਼ ਔਰ ਇੱਕ ਸਾਈਡ ਕਵਰ ਕਰੇਗੀ ਇਹ। ਉੱਪਰ ਤੁਸੀਂ ਲੇਸ ਵਰਕ ਕਰਵਾਣੀ ਹੈ, ਉਹ ਕਰਵਾ ਲਓ, ਠੀਕ ਹੈ। ਲਾਗੇ ਦਿਖਾ ਰਹੇ ਹਾਂ ਤੁਹਾਨੂੰ। ਕਲਰ ਬੜਾ ਪਿਆਰਾ ਹੈ, ਬੜਾ ਸੂਦਿੰਗ ਜਿਹਾ ਕਲਰ ਹੈ। ਆ ਦੇਖੋ, ਠੀਕ ਹੈ, ਵੈਰੀ ਬਿਊਟੀਫੁਲ, ਬਹੁਤ ਸੋਹਣਾ ਪੀਸ ਹੈ। ਆ ਦੇਖੋ, ਇੱਦਾਂ ਆਏਗਾ ਇਹ। ਆ ਦੇਖੋ, ਇੱਕ ਸ਼ਰਟ ਦੀ ਜਿਹੜੀ ਤੁਹਾਡੀ ਇੱਕ ਸਾਈਡ ਆ ਪੂਰੀ ਇਹ ਕਵਰ ਕਰੇਗਾ। ਔਰ ਇਹ ਆਣਗੀਆਂ ਬਾਹਾਂ ਆ ਵਾਲੀਆਂ, ਠੀਕ ਹੈ ਜੀ। ਕਲਰ ਦੇਖੋ, colour combination is very good, pastel ਜੇ ਕਲਰਸ ਨੇ ਔਰ ਪਾ ਕੇ ਨਾ ਜਿੱਦਾਂ ਐਨ ਮਤਲਬ ਕੂਲ ਕੂਲ ਜੇ ਲੁੱਕ ਦੋਗੇ, ਬਹੁਤ ਸੋਹਣਾ ਹੈ, ਠੀਕ ਹੈ। This is shirt only, Puri 2.5 metre the shirt ਹੋਏਗੀ ਔਰ ਇੱਕੋ ਜਿੱਕੇ ਹੀ ਹੈ ਇਹ, 2.5 ਮੀਟਰ 2.5 ਮੀਟਰ, ਠੀਕ ਹੈ। ਚਾਹੇ ਤੇ ਤੁਸੀਂ ਇਹਨੂੰ ਬਾਟਮ ਯੂਜ਼ ਕਰ ਲਓ, ਚਾਹੇ ਇਹਨੂੰ ਬਾਟਮ ਯੂਜ਼ ਕਰ ਲਓ, ਠੀਕ ਹੈ। ਐਂਡ ਦੁਪੱਟਾ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ। ਮਾਰਬਲ ਹੋਇਆ ਹੋਇਆ ਹੈ। ਆ ਦੇਖੋ, this is ਦੁਪੱਟਾ ਖੁੱਲਾ ਡੁੱਲਾ। ਇਹ ਵੀ ਸੇਮ ਚੀਜ਼ ਕਿ ਇਹਦੇ ਚ ਨਾ ਦੇਖੋ, ਜਿਹੜੇ ਕਲਰਸ ਯੂਜ਼ ਹੋਏ ਹੋਏ ਨਾ, ਤਿੰਨ ਕਲਰਸ ਯੂਜ਼ ਹੋਏ ਹੋਏ ਨੇ ਮਾਰਬਲ ਦੇ ਵਿੱਚ। ਤੁਹਾਨੂੰ ਲਾਗੇ ਦਿਖਾ ਰਹੇ ਆ, ਦੇਖੋ, ਆ ਦੇਖੋ, ਚਾਹੇ ਤੁਸੀਂ ਇਹਨਾਂ ਨੂੰ ਪਲੇਨ ਸੂਟਸ ਦੇ ਨਾਲ ਵੀ ਵੇਅਰ ਕਰ ਲਓ, ਤਾਂ ਵੀ ਬਹੁਤ ਗ੍ਰੇਸਫੁਲ ਲੁੱਕ ਆਉਣੀ ਹੈ ਇਹ, ਠੀਕ ਹੈ। ਸੋ ਆ ਬਾਟਮ ਹੋ ਗਈ, ਠੀਕ ਹੈ ਜੀ, ਔਰ ਆ ਦੁਪੱਟਾ ਔਰ ਸ਼ਰਟ ਤੁਹਾਨੂੰ ਦਿਖਾਤੀ ਹੈ। ਤੇ ਇਹ ਤੁਹਾਨੂੰ ਪੈਣਾ ਜੇ 2390, 2300 ਦਾ ਪੈ ਜਾਏਗਾ ਤੁਹਾਨੂੰ, ਠੀਕ ਹੈ। 90 ਅਸਾਂ ਵੇਵ ਆਫ ਕਰਤਾ ਹੈ, 2300 ਦਾ। ਓਕੇ, ਅਗਲੀ ਸੇਮ ਚੀਜ਼ ਹੈ। ਮੈਂ ਤੁਹਾਨੂੰ ਫੇਰ ਦੱਸ ਰਹੀ ਹਾਂ, ਜਿਹੜੇ ਅਸੀਂ ਹੈਂਡ ਪੇਂਟ ਸੂਟਸ ਤੁਹਾਨੂੰ ਦਿਖਾ ਰਹੇ ਆ ਨਾ, ਜਦੋਂ ਫ੍ਰੀ ਹੈਂਡ ਪੇਂਟ ਕਰਦੇ ਆ ਨਾ ਯਾਰ, it's natural ਕਿ ਕਿਤੇ ਨਾ ਕਿਤੇ ਥੋੜਾ ਬਹੁਤ ਮਤਲਬ ਜਿੱਦਾਂ ਕਲਰ ਇੱਧਰ ਉੱਧਰ ਲੱਗ ਜਾਂਦਾ ਹੈ, ਪਰ ਇਦਾਂ ਨਹੀਂ ਹੈ ਕਿ ਉਹ ਉਤਰੇਗਾ ਨਹੀਂ, ਠੀਕ ਹੈ। ਉਹ ਉਤਰ ਜਾਂਦਾ ਹੈ ਆਰਾਮ ਨਾਲ। ਈਵਨ ਤੁਸੀਂ ਚਾਹੇ ਉਹ ਆਪਣੇ ਘਰੇ ਜਿਹੜਾ ਵੈਨਿਸ਼ ਯੂਜ਼ ਕਰਦੇ ਹੋ, ਉਹਦੇ ਨਾਲ ਵੀ ਉਤਰ ਜਾਂਦਾ ਹੈ, ਠੀਕ ਹੈ। ਇਹ ਵੀ ਬੜਾ ਹੀ ਪਿਆਰਾ ਘੀਆ ਜਿਹਾ ਕਲਰ ਹੈ, ਸੇਮ ਕਨਸੈਪਟ, ਸਿਰਫ ਕਲਰ ਫਰਕ ਹੈ, ਲੇਕਿਨ ਇਹ ਵੀ ਬੜਾ ਹੀ ਪਿਆਰਾ ਹੈ, ਪੇਸਟਲ ਜਿਹਾ ਕਲਰ ਆ ਦੇਖੋ, ਠੀਕ ਹੈ। ਐਦਾਂ ਆਏਗਾ ਇਹਦੇ ਤੇ, ਤੁਹਾਨੂੰ ਲਾਗੇ ਦਿਖਾ ਰਹੇ ਆ। ਆ ਨਾ ਉਹ ਉੱਪਰੋਂ ਉਹ ਥੋੜਾ ਫੈਲਾਵ ਸੀ, ਇੱਕੋ ਸਾਈਡ ਕਵਰ ਕਰ ਰਿਹਾ, ਦੇਖੋ, ਠੀਕ ਹੈ ਜੀ। ਬਹੁਤ ਸੋਹਣਾ ਪੀਸ ਹੈ, ਬਹੁਤ ਪਿਆਰਾ। ਔਰ ਇਹਦੀਆਂ ਬਾਹਾਂ ਦੇਖੋ, ਬਾਹਾਂ ਦੇ ਅੱਗੇ ਲੇਸ ਵਰਕ ਕਰਵਾ ਲਓ, ਬਿਊਟੀਫੁਲ ਛੋਟੇ ਛੋਟੇ ਜਿਹੇ ਫਲਾਵਰ, ਬੜੇ ਸੂਦਿੰਗ ਜਿਹੇ, ਸੈਮੀ ਜਾਰਜਟ ਸੌਫਟ ਵਾਲੀ, ਠੀਕ ਹੈ। ਐਦਾਂ ਹੀ ਇਹ ਬਾਟਮ ਆ ਜਾਏਗੀ, ਠੀਕ ਹੈ। ਔਰ ਦੁਪੱਟਾ ਦੇਖੋ ਇਹਦਾ ਕਿੰਨਾ ਪਿਆਰਾ ਹੈ। ਸੇਮ ਕੀ ਇਹਦਾ ਜਿਹੜਾ ਦੁਪੱਟਾ ਹੈ, ਅਸੀਂ ਪਲੇਨ ਸੂਟਸ ਦੇ ਨਾਲ ਵੀ ਯੂਜ਼ ਕਰ ਸਕਦੇ ਹਾਂ, ਹਨਾ। ਆ ਦੇਖੋ, ਵੈਰੀ ਬਿਊਟੀਫੁਲ ਪੀਸ, ਇਹ ਕਲਰ ਬੜਾ ਪਿਆਰਾ ਹੈ, ਠੀਕ ਹੈ, ਮਾਈ ਫੇਵਰਿਟ ਕਲਰ, ਠੀਕ ਹੈ। ਬਹੁਤ ਸੋਹਣਾ ਪੀਸ ਹੈ, ਲਾਗੇ ਦਿਖਾ ਰਹੇ ਤੁਹਾਨੂੰ, ਆ ਦੇਖੋ। ਅੱਛਾ, ਮਾਰਬਲ 'ਚ ਜਿਹੜੇ ਇਫੈਕਟਸ ਯੂਜ਼ ਕੀਤੇ ਹੋਏ ਨੇ, ਵੈਰੀ ਬਿਊਟੀਫੁਲ, ਬਹੁਤ ਹੀ ਅੱਛੇ ਤਰੀਕੇ ਨਾਲ ਕਲਰਸ ਨੂੰ ਇਹਦੇ ਵਿੱਚ ਮਤਲਬ ਯੂਜ਼ ਕੀਤਾ ਹੋਇਆ ਹੈ ਕਿ ਜਿਹੜੇ ਨਾ ਅੱਖਾਂ ਨੂੰ ਵੀ ਨਹੀਂ ਪੈ ਰਹੇ, ਸੋਬਰ ਲੁੱਕ ਵੀ ਦੇ ਰਹੇ ਐਂਡ ਡਿਫਰੈਂਟ ਥਿੰਗ ਤੇ ਹੈ ਹੀ ਹੈ, ਬਿਲਕੁਲ ਅਲੱਗ ਚੀਜ਼ ਆ। ਨਾ ਚੀਜ਼ਾਂ ਤੁਹਾਨੂੰ ਮਾਰਕੀਟ ਤੋਂ ਤੇ ਨਹੀਂ ਮਿਲਣਗੀਆਂ, ਮਤਲਬ ਦੁਕਾਨਾਂ ਤੋਂ ਤੇ ਨਹੀਂ। ਬੁਟੀਕ ਸੂਟਸ ਦਾ ਫਿਰ ਇਹੀ ਹੁੰਦਾ ਕਿ ਥੋੜਾ ਜਿਹਾ ਅਲੱਗ ਕਰੀਏ। ਹੁਣ ਆ ਗਿਆ ਜੇ ਲਾਸਟ ਪੀਸ, ਨਹੀਂ ਸੌਰੀ, ਲਾਸਟ ਦੇ ਤਿੰਨ ਪੀਸ ਜਿਹੜੇ ਉਹ ਧਮਾਕਾ ਆਫਰ ਹੀ ਹੋਣ ਲੱਗੇ ਨੇ। ਪਹਿਲੇ ਤੋਂ ਸਟਾਰਟ ਕਰਨ ਲੱਗੀ ਆ, ਠੀਕ ਹੈ। ਲਾਗੇ ਦਿਖਾ ਰਹੇ ਹਾਂ ਤੁਹਾਨੂੰ, ਇਹ ਜਾਰਜਟ ਹੈਗੀ ਹੈ, ਪ੍ਰਿੰਟਡ ਜਾਰਜਟ, ਔਰ ਥੱਲੇ ਦੇਖੋ ਇਹਦੇ ਇਦਾਂ ਵਾਈਟ ਕਲਰ ਦਾ ਕੱਟ ਵਰਕ ਆ। ਖੋਲ ਕੇ ਦਿਖਾ ਰਹੇ ਹਾਂ ਤੁਹਾਨੂੰ, ਬੜਾ ਅੱਛਾ ਪੀਸ ਹੈ ਇਹ, ਰਨਿੰਗ ਚ ਸੂਟ ਹੈ ਇਹ, 5 ਮੀਟਰ ਪੂਰਾ, ਠੀਕ ਹੈ ਜੀ। ਔਰ ਪ੍ਰਿੰਟ ਬੜਾ ਪਿਆਰਾ ਹੈ, ਡਿਜੀਟਲ ਜਿਹਾ। ਆ ਦੇਖੋ, ਸਾਰਾ ਇਦਾਂ ਆਏਗਾ ਔਰ ਆ ਜਿਹੜੀ ਚੀਜ਼ ਆ ਇਹ ਘੇਰੇ ਉੱਪਰ ਆਏਗੀ, ਜਿਹੜਾ ਥੱਲੇ ਵਰਕ ਹੋਇਆ ਹੋਇਆ ਹੈ ਉਹ ਤੁਹਾਨੂੰ ਲਾਗਿਓ ਦਿਖਾ ਰਹੀ ਹਾਂ ਮੈਂ ਹੁਣੇ। ਆ ਦੇਖੋ, ਠੀਕ ਹੈ ਜੀ, ਆ ਜਿਹੜਾ ਵਰਕ ਆ ਘੇਰੇ ਉੱਪਰ ਆਏਗਾ, ਬਾਕੀ ਆਲ ਓਵਰ ਸੂਟ ਹੈ ਐਦਾਂ, ਬੜਾ ਹੀ ਪਿਆਰਾ। ਜਾਰਜਟ ਬੜੀ ਪਿਆਰੀ ਹੈ, ਬੜੀ ਸੌਫਟ ਜੀ ਆ ਦੇਖੋ, ਠੀਕ ਹੈ। ਖੁੱਲਾ ਡੁੱਲਾ ਸੂਟ ਬਣਨਾ, ਇਹਨੂੰ ਵੀ ਤੁਸੀਂ ਨਾ ਪਾਕਿਸਤਾਨੀ ਸੂਟ ਬਣਵਾ ਸਕਦੇ ਹੋ ਪਾਕਿਸਤਾਨੀ ਸਟਾਈਲ ਨਾਲ, ਠੀਕ ਹੈ। ਔਰ ਇਹਦਾ ਦੁਪੱਟਾ ਦੇਖੋ ਕਿੰਨਾ ਪਿਆਰਾ ਹੈ, ਸਕੈਲਪਿੰਗ ਕੀਤੀ ਹੋਈ ਹੈ ਐਮਬ੍ਰੋਇਡਰੀ ਦੇ ਨਾਲ। ਪੱਲਿਆਂ ਦੇ ਸਾਈਡਾਂ ਤੇ ਨਹੀਂ ਹੈਗੀ ਬਸ, ਬਾਕੀ ਦੋਨਾਂ ਸਾਈਡਸ ਦੇ ਉੱਪਰ ਆ ਦੇਖੋ ਇਹਨੂੰ ਸਕੈਲਪਿੰਗ ਕੀਤੀ ਹੋਈ ਹੈ। ਆ ਦੇਖੋ, ਬਹੁਤ ਸੋਹਣਾ ਪੀਸ ਹੈ ਔਰ ਦੁਪੱਟਾ ਵੀ ਇਦਾਂ ਨਹੀਂ ਹੈ ਕਿ ਛੋਟਾ ਦੁਪੱਟਾ, ਵੈਰੀ ਬਿਊਟੀਫੁਲ ਪੀਸ। ਆ ਦੇਖੋ, ਆ ਦੇਖੋ, ਠੀਕ ਹੈ ਜੀ, ਬੜਾ ਹੀ ਪਿਆਰਾ ਜਿਹਾ ਪੀਸ ਹੈ, ਬਹੁਤ ਸੋਹਣਾ। ਇਵਨ ਮੈਨੂੰ ਵੀ ਬੜਾ ਸੋਹਣਾ ਲੱਗੀ ਜਾਂਦਾ ਹੈ ਤੇ ਕਿ ਬੜਾ ਪਿਆਰਾ ਲੱਗ ਰਿਹਾ, ਅਲੱਗ ਜੀ ਲੁੱਕ ਔਰ ਨਾ ਗਰਮੀ ਚ ਪਾਉਣ ਵਾਲੀ ਚੀਜ਼ ਹੈ, ਸੂਦਿੰਗ ਜਿਹਾ ਹੈ, ਮਤਲਬ ਇਦਾਂ ਨਹੀਂ ਹੈ 12 ਮਹੀਨੇ ਪੈਣ ਵਾਲਾ ਹੁੰਦਾ ਹੈ ਜਾਰਜਟ, ਕਿਉਂਕਿ ਦੇਖੋ ਜਾਰਜਟ ਥੱਲੇ ਲਾਈਨਿੰਗ ਤੇ ਲੱਗਣੀ ਲੱਗਣੀ ਹੈ, ਲਾਈਨਿੰਗ ਤੋਂ ਬਿਨਾਂ ਤੇ ਇਹਨੇ ਨਾ ਇੱਕ ਟ੍ਰਾਂਜ਼ੀ ਹੁੰਦਾ ਹੈ ਜਾਰਜਟ, ਠੀਕ ਹੈ, ਔਰ ਪਲੱਸ ਇਹਦੀ ਗ੍ਰੇਸ ਵੱਧ ਜਾਂਦੀ ਹੈ ਅਗਰ ਕਿਸੇ ਕਿਸੇ ਸੂਟਾਂ ਦੇ, ਕਿਉਂਕਿ ਮੇਰੇ ਕਈ ਕਸਟਮਰਸ ਹੈਗੇ ਨੇ, ਇਵਨ ਉਹਨਾਂ ਨੇ ਪਸ਼ਮੀਨਾ ਦੇ ਸੂਟਸ ਤੇ ਵੀ ਪੂਰੇ ਲਾਈਨਿੰਗ ਲਗਵਾਉਂਦੇ ਹੀ ਸੀਗੇ। ਉਹ ਕਹਿੰਦੇ ਸੀਗੇ ਕਿ ਸਾਨੂੰ ਇੱਕ ਸੂਟ ਹੰਡਦੇ ਨੇ ਜ਼ਿਆਦਾ, ਪਲੱਸ ਗ੍ਰੇਸਫੁਲ ਲੱਗਦੇ ਨੇ। ਆ ਦੇਖੋ, ਵੈਰੀ ਬਿਊਟੀਫੁਲ ਪੀਸ, ਕਿੰਨਾ ਪਿਆਰਾ ਲੱਗ ਰਿਹਾ ਹੈ, ਠੀਕ ਹੈ। ਇਮੇਜਿਨ ਨਹੀਂ ਕਰ ਸਕਦੇ ਇਹ ਕਿੰਨੇ ਦਾ ਪੈਣਾ ਹੈ ਜੀ ਤੁਹਾਨੂੰ। ਇਹ ਤੁਹਾਨੂੰ ਪੈਣਾ ਹੈ ਤੇ ਪੈਣਾ ਹੈ ਸਿਰਫ ਤੇ ਸਿਰਫ 1200 ਰੁਪਏ ਦਾ ਸੂਟ ਹੈ ਸਿਰਫ, ਠੀਕ ਹੈ, ਓਨਲੀ 1200। ਬਿਊਟੀਫੁਲ ਜਾਰਜਟ। ਐਦਾਂ ਨਹੀਂ ਹੈ ਕਿ ਕੁਝ ਇਹਦੇ ਚ ਡਿਫੈਕਟ ਹੈ ਜਾਂ ਕਿੱਦਾਂ, ਬਸ ਉਹੀ ਕਿ ਜਿਹੜੇ ਫਾਇਦੇ ਵਾਲੇ ਪੀਸਿਸ ਹੁੰਦੇ ਆ ਉਹਨਾਂ ਨੂੰ ਪਹਿਲਾਂ ਹੀ ਸਾਈਡ ਤੇ ਕਰ ਲਈਦਾ ਹੈ ਕਿ ਉਹ ਤੁਹਾਨੂੰ ਮਤਲਬ ਕਸਟਮਰਸ ਨੂੰ ਵੀਡੀਓ ਦੇ ਵਿੱਚ ਇੱਕ ਤੇ ਸਾਡੇ ਨਾਲ ਜੁੜੇ ਰਹੋ, ਠੀਕ ਹੈ, ਉਹਦੇ ਨਾਲ ਇੱਕ ਤੁਹਾਨੂੰ ਹੁੰਦਾ ਕਿ ਵੇਟ ਕਰਦੇ ਹੋ ਤੁਸੀਂ ਕਿ ਲਾਸਟ ਵਿੱਚ ਜਿਹੜੇ ਪੀਸਿਸ ਹੋਣਗੇ ਉਹ ਕਿੱਦਾਂ ਦੇ ਹੋਣਗੇ, ਠੀਕ ਹੈ। ਸੋ ਬਹੁਤ ਸੋਹਣਾ ਪੀਸ ਹੈ ਜੀ, ਇਹ ਤੁਹਾਨੂੰ ਪੈਣਾ ਹੈ ਸਿਰਫ ਤੇ ਸਿਰਫ 1200 ਦਾ, ਠੀਕ ਹੈ। ਇਹ ਹੈਗੀ ਜੀ ਪਿਓਰ ਕਰੇਬ, ਠੀਕ ਹੈ, ਜ਼ਿਆਦਾ ਰੰਗ ਇਹਦੇ ਚ ਹੁਣ ਸਾਡੇ ਕੋਲ ਹੈਗੇ ਨਹੀਂ ਆ, ਤੇ ਤੁਹਾਨੂੰ ਪਤਾ ਹੈ ਕਿ ਪਿਓਰ ਕਰੇਬ ਜਿਹੜੀ ਹੈ ਉਹ ਮਾਰਕੀਟ ਤੋਂ ਜਦੋਂ ਲੈਣ ਜਾਓਗੇ ਤੇ 3500 4000 ਤੋਂ ਥੱਲੇ ਨਹੀਂ ਮਿਲਣੀ। ਆਹ ਦੇਖੋ, ਬੜੀ ਗੰਦੀ ਜੀ, ਕੋਈ ਇਹੋ ਜਿਹੀ ਸ਼ਾਈਨਿੰਗ ਨਹੀਂ ਹੈਗੀ, ਬਹੁਤ ਸੋਹਣਾ ਪੀਸ ਹੈ, ਰਨਿੰਗ 5 ਮੀਟਰ ਫੈਬਰਿਕ ਹੈ ਇਹ। ਆਹ ਦੇਖੋ, ਇਹਨੂੰ ਕੁਝ ਵੀ ਨਾ ਕਰਾਓ ਤੁਸੀਂ, ਐਦਾਂ ਹੀ ਸਟਿਚ ਕਰਵਾ ਲੋਗੇ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਠੀਕ ਹੈ। ਨਾਲ ਲੈ ਲਓ tie and dye dupatta, beautiful print, ਤੇ ਇਹ ਤੁਹਾਨੂੰ ਅੱਜ ਕਾਸਟ ਕਰਨੀ ਹੈ ਸਿਰਫ ਤੇ ਸਿਰਫ 1250 ਰੁਪਏ ਚ। 50% ਤੋਂ ਵੀ ਜ਼ਿਆਦਾ ਵਾਲੀ ਇਹਦੇ ਤੇ ਆਫ ਮਿਲ ਰਹੀ ਹੈ ਤੁਹਾਨੂੰ, ਠੀਕ ਹੈ। ਔਰ ਇਹ ਬ੍ਰਾਂਡ ਦੀ ਹੈਗੀ ਹੈ ਕਰੇਬ, ਐਵੇਂ ਹੀ ਨਹੀਂ ਹੈ, SK ਦੀ ਕਰੇਬ ਹੈ ਇਹ, ਠੀਕ ਹੈ ਜੀ। ਬਹੁਤ ਸੋਹਣਾ ਪੀਸ ਹੈ, ਇੱਕ ਆਹ ਕਲਰ ਹੈ ਇਹਦੇ ਵਿੱਚ, ਓਨਲੀ 1250 ਰੁਪਏ। ਇਹ ਤੁਹਾਨੂੰ ਇਸ ਕਾਸਟ ਤੇ ਕਿਤੋਂ ਵੀ ਨਹੀਂ ਸੂਟ ਮਿਲ ਸਕਦਾ, ਠੀਕ ਹੈ। ਆ ਤੁਹਾਨੂੰ ਇੱਕ ਹੋਰ ਦੂਸਰਾ ਕਲਰ ਵੀ ਦਿਖਾ ਰਹੇ ਹਾਂ, ਉਹ ਵੀ ਖੋਲ ਕੇ ਦਿਖਾ ਰਹੀ ਹਾਂ ਕਿਉਂਕਿ ਖੋਲ ਕੇ ਸੂਟਸ ਦੀ ਨਾ ਗ੍ਰੇਸ ਪਤਾ ਲੱਗਦੀ ਹੈ। ਆ ਦੇਖੋ, ਵੈਰੀ ਬਿਊਟੀਫੁਲ ਪੀਸ, ਲਾਈਟ ਜਿਹਾ ਹੈਗਾ ਕਲਰ ਇਹ, ਠੀਕ ਹੈ। ਆ ਦੇਖੋ, ਔਰ ਗਰਮੀ 'ਚ ਨਾ ਇਦਾਂ ਦੇ ਕਲਰ ਪਾਏ ਹੋਣ, ਮਤਲਬ ਨਾਲ ਪਾਈ ਹੋਵੇ ਇਦਾਂ ਦੀ ਪੰਜਾਬੀ ਜੁੱਤੀ, ਓ ਮਾਈ ਗॉड, ਬਹੁਤ ਸੋਹਣਾ ਲੱਗਦਾ ਹੈ ਫਿਰ। ਆ ਦੇਖੋ, ਵੈਰੀ ਗੁੱਡ, ਵੈਰੀ ਗੁੱਡ, ਬਹੁਤ ਸੋਹਣਾ ਟੈਕਸਚਰ ਹੈ ਕੱਪੜੇ ਦਾ ਔਰ ਬਹੁਤ ਪਿਆਰਾ ਪੀਸ ਹੈ, ਠੀਕ ਹੈ। ਇਹ ਵੀ ਸੇਮ ਤੁਹਾਨੂੰ ਪੈਣਾ ਜੇ 1250 ਦਾ ਬਸ। ਦੋ ਪੀਸ ਰਹਿ ਗਏ ਨੇ ਬਸ, ਜ਼ਿਆਦਾ ਪੀਸ ਹੈਗੇ ਨਹੀਂ ਹੈ ਸਾਡੇ ਕੋਲੇ।
ਸੋ ਜਲਦੀ ਤੋਂ ਜਲਦੀ ਬੁੱਕ ਕਰਵਾਓ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਰਹੇ ਹਾਂ, ਕਿਉਂਕਿ ਸਾਡੇ ਨਾਲ ਨਵੇਂ ਕਸਟਮਰਸ ਜੁੜੇ ਨੇ ਤੇ ਅਸੀਂ ਉਹਨਾਂ ਨੂੰ ਦੱਸ ਦਈਏ ਕਿ ਅਸੀਂ ਪੰਜਾਬੀ ਜੁੱਤੀਆਂ ਵੀ ਕਸਟਮਾਈਜ਼ ਕਰਵਾਉਂਦੇ ਆ। ਆਹ ਦੇਖੋ, ਠੀਕ ਹੈ, ਪਿਓਰ ਲੈਦਰ ਕੁਸ਼ਨਡ ਜੁੱਤੀ ਹੋਏਗੀ, ਪੈਰਾਂ ਤੇ ਲੱਗਣ ਵਾਲੀ ਜੁੱਤੀ ਨਹੀਂ ਹੋਏਗੀ, ਠੀਕ ਹੈ ਜੀ। ਆਹ ਦੇਖੋ, ਆਹ ਦੇਖੋ, ਵੈਰੀ ਬਿਊਟੀਫੁਲ। ਪੰਜਾਬੀ ਜੁੱਤੀਆਂ ਅਸੀਂ ਆਪ ਕਸਟਮਾਈਜ਼ ਕਰਵਾਈਆਂ ਹੈ। ਇਹਦੇ ਉੱਪਰ ਆ ਦੇਖੋ, this is embroidery ਔਰ ਆ ਪੇਂਟ ਕੀਤਾ ਹੈ। ਇਹ ਬਰਾਊਨ ਕਲਰ ਦੀ ਸੀਗੀ, ਇਹਦੇ ਨੀਚੇ ਪੇਂਟ ਕਰਕੇ ਔਰ ਉਹਨੂੰ ਉਹਦੇ ਉੱਪਰ ਦੇਖੋ, ਬਿਊਟੀਫੁਲ ਪੇਂਟ। ਆ ਦੇਖੋ, ਬਹੁਤ ਸੋਹਣੀ ਜੁੱਤੀ ਹੈ, ਠੀਕ ਹੈ। ਇਹ ਵੀ ਅਲੱਗ ਚੀਜ਼ ਆ, ਇਹ ਨਾਰਮਲੀ ਸੂਟਸ ਦੇ ਨਾਲ ਜ਼ਿਆਦਾ ਬਣਦੀ ਹੈ। ਇਹਨਾਂ ਕੰਬੋ ਸਾਡਾ ਇਦਾਂ ਬਣਦਾ ਹੈ ਕਿ ਇਹਨਾਂ ਦੇ ਨਾਲ ਨਾਲ ਨਾ ਅਸੀਂ ਉਹ ਬਣਵਾਉਂਦੇ ਆ, ਪਰਸ ਵੀ ਬਣਦੇ ਨੇ ਸਾਡੇ, ਠੀਕ ਹੈ, ਮੈਚਿੰਗ। ਇਹ ਕਨਸੈਪਟ ਜਾਂਦਾ ਹੈ ਸਾਡਾ ਜੀ ਬਾਹਰ ਜ਼ਿਆਦਾ, NRI customers ਜਿਹੜੇ ਹੁੰਦੇ ਨੇ ਉਹ ਜ਼ਿਆਦਾ ਪ੍ਰੈਫਰ ਕਰਦੇ ਨੇ ਇਹਨਾਂ ਚੀਜ਼ਾਂ ਨੂੰ, ਹਨਾ। ਸੋ ਅੱਜ ਵਾਸਤੇ ਇੰਨਾ ਹੀ। ਫੋਨ ਚੱਕੋ ਆਪਣੇ, ਹੁਣ ਜਲਦੀ ਜਲਦੀ ਆਰਡਰ ਕਰੋ। ਪੀਸਿਸ ਜਿੰਨੇ ਜਿੰਨੇ ਵੀ ਦਿਖਾਏ ਨੇ, ਕਿਸੇ 'ਚ ਵੀ ਡਬਲ ਕਾਪੀ ਨਹੀਂ ਹੈਗੀ, ਸਿੰਗਲ ਸਿੰਗਲ ਪੀਸਿਸ ਨੇ, ਸਿੰਗਲ ਸਿੰਗਲ ਕਲਰ ਨੇ, ਠੀਕ ਹੈ ਜੀ। ਲਾਸਟ ਵਾਲੇ ਜਿਹੜੇ 3 ਪੀਸਿਸ ਨੇ ਉਹ ਬਹੁਤ ਵਧੀਆ ਦਿਖਾਏ ਨੇ, ਉਹ ਵੀ ਤੁਸੀਂ ਮਤਲਬ ਉਹ ਸਭ ਤੋਂ ਪਹਿਲਾਂ ਜਾਂਦੇ ਹੁੰਦੇ ਆ, ਠੀਕ ਹੈ ਜੀ। ਸੋ ਵੇਟ ਨਾ ਕਰੋ, ਠੀਕ ਹੈ। ਕਿਸੇ ਵੀ ਅੱਛਾ ਇਹ ਵੀ ਹੈ ਕਿ ਅਗਰ ਤੁਹਾਡੇ ਤੱਕ ਪਾਰਸਲ ਪਹੁੰਚ ਰਿਹਾ ਹੈ, ਠੀਕ ਹੈ, ਔਰ ਤੁਹਾਡੇ ਮਨ 'ਚ ਫਿਰ ਵੀ ਕੋਈ ਕੁਐਰੀ ਹੈ ਕਿ ਤੁਹਾਨੂੰ ਲੱਗ ਰਿਹਾ ਹੈ ਕਿ ਅਸੀਂ ਕੋਈ ਚੀਜ਼ ਹੱਲੇ ਵੀ ਪੁੱਛ ਸਕਦੇ ਹਾਂ ਜਾਂ ਕਿੱਦਾਂ, ਅਸੀਂ ਤੁਹਾਨੂੰ ਪ੍ਰੋਪਰ ਅਸਿਸਟ ਕਰਾਂਗੇ। ਇਦਾਂ ਨਹੀਂ ਹੈ ਕਿ ਅਸੀਂ ਆਪਣਾ ਸੂਟ ਪਾਰਸਲ ਕਰਤਾ ਤੇ ਹੁਣ ਅਸੀਂ ਤੁਹਾਡੇ ਨਾਲ ਕੋਈ ਮਤਲਬ ਉਸ ਚੀਜ਼ ਦੇ ਨਾਲ ਕੋਆਪਰੇਟ ਨਹੀਂ ਕਰਾਂਗੇ, ਕਿੱਦਾਂ, ਪੂਰੇ ਤਰੀਕੇ ਨਾਲ ਕਰਾਂਗੇ ਜੀ, ਠੀਕ ਹੈ। ਸੋ ਤੁਸੀਂ ਇਦਾਂ ਹੀ ਸਾਡੇ ਨਾਲ ਜੁੜੇ ਰਹੋ, ਠੀਕ ਹੈ, ਇਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ। ਤੇ ਨਵੀਆਂ ਨਵੀਆਂ ਵੀਡੀਓਜ਼ ਦੇਖਣ ਵਾਸਤੇ ਇੱਕ ਕੰਮ ਕਰਨਾ ਪੈਣਾ, ਫੇਰ ਹੀ ਨਵੀਆਂ ਵੀਡੀਓਜ਼ ਤੁਹਾਨੂੰ ਦਿਖਣੀਆਂ। ਉਹ ਕੀ ਕਰਨਾ ਪੈਣਾ? ਇੱਕ ਸਿੰਪਲ ਜਿਹਾ ਕੰਮ ਹੈ ਯਾਰ, ਥੱਲੇ ਸਬਸਕ੍ਰਾਈਬ ਦਿਖਦਾ ਨਾ ਤੁਹਾਨੂੰ ਸਾਰਿਆਂ ਨੂੰ, ਥੱਲੇ ਇੱਕ ਸਬਸਕ੍ਰਾਈਬ ਬਟਨ ਹੁੰਦਾ ਹੈ, ਕਿਉਂਕਿ ਹੱਲੇ ਵੀ ਇਦਾਂ ਹੁੰਦਾ ਹੈ, ਸਾਨੂੰ ਬੜੇ ਪਿਆਰੇ ਪਿਆਰੇ ਕਮੈਂਟਸ ਕਰ ਰਹੇ ਹੋ, ਉਹ ਸਾਡੇ ਨਾਲ ਜੁੜੇ ਵੀ ਰਹਿੰਦੇ ਨੇ, ਔਰ ਕਈ ਵਾਰੀ ਉਹਨਾਂ ਨੂੰ ਪੁੱਛੀਦਾ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕੀਤਾ, ਕਹਿਣਗੇ ਉਹ ਕਿੱਦਾਂ ਕਰਨਾ ਹੈ, ਤੇ ਉਹ ਫਿਰ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਥੱਲੇ ਸਬਸਕ੍ਰਾਈਬ ਬਟਨ ਹੈਗਾ, ਤੁਸੀਂ ਜਸਟ ਉੱਤੇ ਕਲਿੱਕ ਕਰੋ, ਸਬਸਕ੍ਰਾਈਬਡ ਹੋ ਜਾਊਗਾ ਸਾਡਾ ਪੇਜ। ਤੇ ਸਬਸਕ੍ਰਾਈਬ ਕਰਨ ਤੋਂ ਬਾਅਦ ਅਸੀਂ ਅਗਰ ਕੁਝ ਵੀ ਪਾ ਰਹੇ ਹਾਂ, ਅਸੀਂ ਲਾਈਵ ਵੀ ਹੁੰਨੇ ਹੁੰਨੇ ਆ, ਤੇ ਜਿਹੜੀ ਲਾਈਵ ਹੋਣ ਦੀ ਇੰਟੀਮੇਸ਼ਨ ਨੋਟੀਫਿਕੇਸ਼ਨ ਹੈ ਉਹ ਤਾਂ ਹੀ ਆਏਗੀ ਅਗਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਹੈ, ਠੀਕ ਹੈ ਜੀ। ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਸਾਰੀਆਂ ਵੀਡੀਓਜ਼ ਦੀ ਤੁਹਾਨੂੰ ਨੋਟੀਫਿਕੇਸ਼ਨ ਆਂਦੀ ਰਹੇ। ਪਲੱਸ ਸਾਡੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਜੀ, ਉਹ ਵੀ ਤੁਹਾਡਾ ਬਹੁਤ ਵਧੀਆ ਵਾਲਾ ਸਾਡੇ ਲਈ ਫੇਵਰ ਹੋ ਜਾਂਦਾ ਹੈ, ਠੀਕ ਹੈ ਜੀ। ਸੋ ਵੀਡੀਓ ਲੰਬੀ ਹੋ ਗਈ ਹੈ, ਸੋ ਇਹਨੂੰ ਅੱਜ ਛੋਟਾ ਕਰਦੇ ਇੰਨਾ ਹੀ, ਠੀਕ ਹੈ ਜੀ। ਸੋ ਅੱਜ ਵਾਸਤੇ ਇੰਨਾ ਹੀ, ਏਦਾਂ ਹੀ ਸਾਡੇ ਨਾਲ ਜੁੜੇ ਰਹੋ ਜੀ। ਹੈਪੀ ਸ਼ਾਪਿੰਗ ਵਿਦ ਅਸ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।